ਤੇ ਕੋਟਕਪੂਰਾ ਅਠਾਰ੍ਹਵੀਂ ਪੰਜਾਬ ਰਾਜ ਮੰਤਰੀ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਸਰਕਲ ਸਾਈਕਲ ਕਬੱਡੀ ਅੰਡਰ ਸਤਾਰਾਂ ਲੜਕੇ ਅਤੇ ਲੜਕੀਆਂ ਦੇ ਮੁਕਾਬਲੇ ਅੱਜ ਭਾਈ ਕਿਸ਼ਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧਵਾਂ ਦੇ ਵਿਖੇ ਬੜੀ ਧੂਮਧਾਮ ਦੇ ਨਾਲ ਸ਼ੁਰੂ ਹੋਏ, ਜਿਸ ਦੇ ਵਿੱਚ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਖੇਡਾਂ ਦਾ ਰਸਮੀ ਉਦਘਾਟਨ ਕੀਤਾ। ਇਸ ਮੌਕੇ ਤੇ ਸਪੀਕਰ ਸੰਧਵਾਂ ਦੀ ਮਾਤਾ ਸ਼੍ਰੀਮਤੀ ਗੁਰਮੇਲ ਕੌਰ ਵੀ ਵਿਸ਼ੇਸ਼ ਤੌਰ ਤੇ ਸਕੂਲ ਪਹੁੰਚੇ ਅਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਭਾਈ ਕਿਸ਼ਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧਵਾਂ ਦੇ ਵਿੱਚ ਕਾਮਰਸ ਦੇ ਵਿਖੇ ਪੜ੍ਹਾਈ ਸ਼ੁਰੂ ਕਰਨ ਦੇ ਲਈ ਇਸ ਸਮੇਂ ਪੰਜਾਬ ਸਰਕਾਰ ਦੇ ਵੱਲੋਂ ਅਠਾਰਾਂ ਦਸ਼ਮਲਵ ਚਾਰ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਦਿੱਤੀ ਗਈ ਹੈ। ਜਲਦੀ ਹੀ ਇਸ ਸਕੂਲ ਦੇ ਵਿਦਿਆਰਥੀ ਕਾਮਰਸ ਦੀ ਪੜ੍ਹਾਈ ਕਰ ਸਕਣਗੇ।
ਕੋਟ ਵਿਖੇ ਅੰਤਰਰਾਜ ਕਬੱਡੀ ਟੂਰਨਾਮੈਂਟ ਦਾ ਜਿਹੜਾ ਆਗਾਜ਼ ਕੀਤਾ ਔਰ ਇਸ ਸਮੇਂ ਸਾਡੇ ਜਿਹੜੇ ਸਿੱਖਿਆ ਵਿਭਾਗ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ। ਸਾਡੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਇੱਥੇ ਖਿਡਾਰੀ ਪਹੁੰਚੇ। ਉਹਨਾਂ ਦੇ ਰਹਿਣ ਦਾ ਇੰਤਜ਼ਾਮ, ਉਹਨਾਂ ਦੇ ਬੋਰਡਿੰਗ, ਲੌਜਿੰਗ, ਸਾਰਾ ਇੰਤਜ਼ਾਮ ਬੜਾ ਵਧੀਆ ਕੀਤਾ। ਇਸ ਲਈ ਮੈਂ ਸਾਡੇ ਮਾਣਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਨਗਰ ਨੂੰ ਚੁਣਿਆ, ਜਿਹੜਾ ਕਿ ਮੇਰਾ ਆਪਣਾ ਨਗਰ ਹੈ। ਸਵਰਗੀ ਗਿਆਨੀ ਜ਼ੈਲ ਸਿੰਘ ਜੀ ਦੇ ਪਿਤਾ ਭਾਈ ਕਿਸ਼ਨ ਸਿੰਘ ਦੇ ਨਾਮ ਤੇ ਜਿਹੜਾ ਇਹ ਸਕੂਲ ਹੈ, ਇਸ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਕਰਾਇਆ ਗਿਆ। ਸੋ ਮੈਂ ਬੜਾ ਧੰਨਵਾਦੀ ਹਾਂ, ਮੈਂ ਬਹੁਤ ਧੰਨਵਾਦੀ ਹਾਂ ਮੇਰੇ ਮਾਤਾ ਜੀ ਦਾ, ਜਿਨ੍ਹਾਂ ਨੇ ਇਸ ਸਮੇਂ ਆ ਕੇ ਸਾਨੂੰ ਸਾਰਿਆਂ ਨੂੰ ਅਸ਼ੀਰਵਾਦ ਦਿੱਤਾ। ਬਹੁਤ ਧੰਨਵਾਦੀ ਹਾਂ।
ਸਰ, ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਅ, ਕਿਰਨ, ਲੈਕਚਰਰ ਫਿਜ਼ੀਕਲ ਐਜੂਕੇਸ਼ਨ, ਸੰਧਵਾਂ ਪਿੰਡ ਦੇ ਵਿੱਚ ਇੱਥੇ ਹੀ ਜੋ ਹੋਸਟ ਕਰ ਰਿਹਾ, ਮੈਂ ਇੱਥੇ ਹੀ ਐਜ਼ ਏ ਲੈਕਚਰਰ ਜੌਬ ਕਰ ਰਹੀ ਹਾਂਗੀ। ਤੇ ਸਾਡੇ ਜਿਹੜੀਆਂ ਇਹ ਗੇਮਸ ਨੇਗੀਆਂ, ਸਟੇਟ ਲੈਵਲ ਦੀਆਂ ਖੇਡਾਂ ਨੇ ਜਿਹੜੀਆਂ ਇੱਥੇ ਸ਼ੁਰੂ ਹੋਈਆਂ ਨੇਗੀਆਂ, ਤਕਰੀਬਨ ਤਕਰੀਬਨ ਪੂਰੇ ਪੰਜਾਬ ਦੇ ਵਿੱਚੋਂ ਚਾਰ ਸੌ ਜਿਹੜਾ ਬੱਚਾ ਉਹ ਪਾਰਟਿਸਿਪੇਟ ਕਰ ਰਿਹਾ। ਤਕਰੀਬਨ ਵੀਹ ਇੱਕੀ ਜਿਹੜੇ ਜ਼ਿਲ੍ਹੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਪਾਰਟਿਸਿਪੇਟ ਦੇ ਲਈ। ਤੇ ਇਹ ਜਿਹੜੀਆਂ ਅ, ਖੇਡਾਂ ਨੇ ਸਕੂਲ ਸਿੱਖਿਆ ਵਿਭਾਗ ਵੱਲੋਂ ਆਯੋਜਿਤ ਕੀਤੀਆਂ ਗਈਆਂ ਨੇ। ਤੇ ਅੱਜ ਦੇ ਜਿਹੜੇ ਅ, ਸ਼ੁਰੂਆਤ ਦੇ ਵਿੱਚ, ਓਪਨਿੰਗ ਦੇ ਵਿੱਚ ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਉਹ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਸੀਗੇ ਤੇ ਉਹ ਆਪਣੇ ਨਾਲ ਮਾਤਾ ਜੀ ਨੂੰ ਵੀ ਸਪੈਸ਼ਲੀ ਲੈ ਕੇ ਆਏ ਸੀਗੇ। ਤੇ ਇੱਥੇ ਅਸੀਂ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕੀਤੀ ਆ ਕਿ ਅਸੀਂ ਹਰ ਪ੍ਰਬੰਧ ਨੂੰ ਸੁਚੱਜੇ ਢੰਗ ਦੇ ਨਾਲ ਚਲਾਇਆ ਜਾਵੇ। ਤੁਸੀਂ ਅ, ਦੇਖੋਗੇ ਕਿ ਹਰ ਟੀਮ ਦੇ ਬਾਹਰ, ਰੂਮ ਦੇ ਬਾਹਰ ਅਸੀਂ ਇੱਕ ਅ, ਜਿਹੜਾ ਜ਼ਿਲ੍ਹੇ ਦਾ ਨਾਮ ਲਿਖ ਕੇ ਪੇਸਟ ਕੀਤਾ ਹੋਇਆ। ਔਰ ਅਸੀਂ ਇਹ ਵੀ ਨਹੀਂ ਹੈਗਾ ਨਹੀਂ ਅਸੀਂ ਜੇ ਕਿਤੇ ਕਈ ਵਾਰੀ ਹੁੰਦਾ ਵੀ ਗੱਦੇ ਅਸੀਂ ਇੱਕ ਜਗ੍ਹਾ ਤੇ ਇਕੱਠੇ ਕਰ ਲੈਂਦੇ ਆ, ਸਾਡੀ ਟੀਮ ਨੇ ਪੂਰੀ ਇਹ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ ਬਾਹਰੋਂ ਟੀਮਾਂ ਆਈਆਂ ਨੇ ਉਹ ਕਿਸੇ ਵੀ ਤਰ੍ਹਾਂ ਖੱਜਲ ਖੁਆਰ ਨਾ ਹੋਣ। ਅਸੀਂ ਗੱਦੇ ਜਿੰਨੇ ਜਿੰਨੇ ਉਹਨਾਂ ਨੂੰ ਚਾਹੀਦੇ ਸੀ, ਗੱਦੇ, ਰਜ਼ਾਈਆਂ, ਕੰਬਲ ਅਸੀਂ ਖੁੱਲੇ ਉਹਨਾਂ ਨੂੰ ਜਿਵੇਂ ਚਾਹੀਦੇ ਸੀ, ਅਸੀਂ ਕਮਰਿਆਂ ਤੱਕ ਖੁਦ ਸਾਡੀਆਂ ਜਿਹੜੀਆਂ ਕਮੇਟੀਆਂ ਨੇ, ਟੀਮਾਂ ਨੇ ਜਿਹੜੀਆਂ ਅਸੀਂ ਬਣਾਈਆਂ ਹੋਈਆਂ ਸੀ, ਉਹਨਾਂ ਨੇ ਪਹੁੰਚਾਈਆਂ।
ਕਿੰਨੇ ਦਿਨ ਚੱਲਣਗੇ ਗੇਮ?
ਅਹ ਇਹ ਸੋਲਾਂ ਤੋਂ ਇੱਕੀ ਤਰੀਕ ਤੱਕ ਚੱਲਣੇ ਆ ਜੀ। ਤੇ ਅਹ ਹਾਂਜੀ, ਪਹਿਲਾਂ ਅਸੀਂ ਜਿਹੜੇ ਲੜਕੇ ਆ ਉਹਨਾਂ ਦੇ ਕਰਵਾ ਰਹੇ ਆ, ਕੱਲ ਵੇਟ ਹੋਏ ਆ ਮੁੰਡਿਆਂ ਦੇ ਤੇ ਉੱਨੀ ਤਰੀਕ ਨੂੰ ਜਿਹੜੇ ਕੁੜੀਆਂ ਦੇ ਵੇਟ ਹੋਣਗੇ।
ਇਹ ਲੜਕਿਆਂ ਦੇ, ਲੜਕੀਆਂ ਦੇ ਵੀ? ਜੀ।
ਤੇ ਇਹਦੇ ਵਿੱਚ ਸਾਡੇ ਜਿਹੜੇ ਜ਼ਿਲ੍ਹੇ ਦੇ ਡੀਓ ਮੈਡਮ ਨੇ, ਡਿਪਟੀ ਡੀਓ ਨੇ, ਐਲੀਮੈਂਟਰੀ ਦੇ ਨੇ ਤੇ ਸਾਡੇ ਸਪੋਰਟਸ ਕੋਆਰਡੀਨੇਟਰ ਮੈਡਮ ਕੇਵਲ ਜੀ ਨੇ, ਸਪੈਸ਼ਲੀ ਉਹਨਾਂ ਦੀ ਮਿਹਨਤ ਤੇ ਉਹਨਾਂ ਦਾ ਯੋਗਦਾਨ ਆ ਇਹਨਾਂ ਖੇਡਾਂ ਨੂੰ ਬਖੂਬੀ ਕਰਾਉਣ ਦੇ ਲਈ। Thank you.